Tuhadi Pasandida Kahani Meri Zubani ਵਿੱਚ ਆਪ ਜੀਆਂ ਦਾ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਕਹਾਣੀ ਸੰਜੋਗ। ਇੱਕ ਸ਼ਾਹੂਕਾਰ ਦੀ ਕੰਨਿਆ ਜਦੋਂ ਜਵਾਨ ਹੋਈ ਤਾਂ ਉਸਨੇ ਨਾਈ ਨੂੰ ਸੱਦ ਕੇ ਕਿਹਾ ਕਿ ਉਸ ਦੀ ਕੰਨਿਆ ਵਾਸਤੇ ਕੋਈ ਯੋਗ ਵਰ ਢੂੰਡ ਕੇ ਅਤੇ ਸ਼ੁਭ ਮਹੂਰਤ ਕਢਵਾ ਕੇ ਵਿਆਹ ਦੀ ਤਾਰੀਖ ਮੁਕੱਰਰ ਕਰਾਵੇ, ਕਿਉਂ ਜੋ ਕੁਝ ਦਿਨਾਂ ਬਾਅਦ ਤਾਰਾ ਡੁੱਬਣ ਵਾਲਾ ਸੀ ਅਤੇ ਸਾਲ ਸਮਾਂ ਵਿਆਹ ਦੇ ਮਹੂਰਤ ਨਹੀਂ ਸਨ ਨਿਕਲਣੇ। ਨਾਈ ਸ਼ਾਹੂਕਾਰ ਨਾਲ ਸਾਰੀ ਗੱਲ ਵਿਚਾਰ ਕੇ ਚਲਾ ਗਿਆ ਅਤੇ ਪੂਰਬੀ ਪਾਸੇ ਦੇ ਪਿੰਡਾਂ ਵੱਲੋਂ ਇੱਕ ਯੋਗ ਵਰ ਢੂੰਡ ਕੇ ਤੇ ਸ਼ਗਨ ਦੇ ਕੇ ਆਉਂਦੀ ਇਕਾਦਸ਼ੀ ਦਾ ਵਿਆਹ ਪੱਕਾ ਵੀ ਕਰਾਇਆ। ਉਦੋਂ ਸ਼ਾਹੂਕਾਰ ਦੀ ਪਤਨੀ ਪੇਕੇ ਗਈ ਹੋਈ ਸੀ। ਉਸ ਨੂੰ ਉੱਥੇ ਸਹੇਲੀਆਂ ਨੇ ਦੱਸਿਆ ਕਿ ਕੁਝ ਹੀ ਦਿਨਾਂ ਤੱਕ ਤਾਰਾ ਡੁੱਬਣ ਵਾਲਾ ਹੈ, ਫਿਰ ਵਿਆਹ ਦੇ ਮਹੂਰਤ ਨਹੀਂ ਨਿਕਲਣੇ, ਇਸ ਲਈ ਉਹ ਛੇਤੀ ਹੀ ਕੋਈ ਯੋਗ ਵਰ ਲੱਭ ਕੇ ਜਵਾਨ ਧੀ ਦਾ ਵਿਆਹ ਕਰ ਦੇ। ਸ਼ਾਹੂਕਾਰ ਦੀ ਪਤਨੀ ਨੇ ਆਪਣੇ ਪੇਕੇ ਪਿੰਡ ਦੇ ਇੱਕ ਗੱਭਰੂ ਨਾਲ ਧੀ ਦਾ ਵਿਆਹ ਪੱਕਾ ਕਰ ਦਿੱਤਾ ਅਤੇ ਆਉਂਦੀ ਇਕਾਦਸ਼ੀ ਦੀਆਂ ਲਾਵਾਂ ਨਿਸ਼ਚਿਤ ਕਰ ਦਿੱਤੀਆਂ। ਜਦੋਂ ਸ਼ਾਹੂਕਾਰ ਦੀ ਪਤਨੀ ਘਰ ਵਾਪਸ ਪਹੁੰਚੀ ਤਾਂ ਉਸਨੇ ਪਤੀ ਨੂੰ ਕੰਨਿਆ ਦੀ ਸਗਾਈ ਬਾਰੇ ਸਾਰੀ ਗੱਲ ਦੱਸੀ, ਪਰ ਸ਼ਾਹੂਕਾਰ ਅੱਗੋਂ ਗੁੱਸੇ ਨਾਲ ਬੋਲਿਆ ਕਿ ਤੂੰ ਮੇਰੇ ਤੋਂ ਪੁੱਛ ਤਾਂ ਲੈਣਾ ਸੀ, ਮੈਂ ਵਿਆਹ ਦੀ ਗੱਲ ਪਹਿਲਾਂ ਹੀ ਪੱਕੀ ਕਰ ਚੁੱਕਾ ਹਾਂ। ਪਤੀ ਪਤਨੀ ਦੋਹਾਂ ਵਿੱਚ ਝਗੜਾ ਹੋ ਗਿਆ। ਦੋਵੇਂ ਆਪੋ ਆਪਣੀ ਜਿੱਦ ਉੱਪਰ ਅੜ ਗਏ। ਇਕਾਦਸ਼ੀ ਵਾਲੇ ਦਿਨ ਪਿੰਡ ਵਿੱਚ ਦੋ ਬਰਾਤਾਂ ਆ ਢੁਕੀਆਂ। ਇੱਕ ਪੂਰਬ ਵੱਲੋਂ ਆਈ, ਦੂਜੀ ਪੱਛਮ ਵੱਲੋਂ। ਇੱਕ ਕੰਨਿਆ ਅਤੇ ਦੋ ਜੰਜਾਂ। ਦੇਵਨਾਥ ਸ਼ਿਵ ਜੀ ਅਤੇ ਪਾਰਵਤੀ ਉਧਰੋਂ ਦੀ ਲੰਘ ਰਹੇ ਸਨ। ਸ਼ਿਵ ਜੀ ਦੋ ਬਰਾਤਾਂ ਵੇਖ ਕੇ ਹੱਸ ਪਏ। ਪਾਰਵਤੀ ਨੇ ਹੱਸਣ ਦਾ ਕਾਰਨ ਪੁੱਛਿਆ ਤਾਂ ਸ਼ਿਵ ਜੀ ਨੇ ਦੱਸਿਆ, ਇਹ ਦੋਵੇਂ ਇੱਕੋ ਕੁੜੀ ਨੂੰ ਵਿਆਹੁਣ ਚੱਲੇ ਨੇ। ਪਾਰਵਤੀ ਦੀ ਦਿਲਚਸਪੀ ਵੱਧ ਗਈ ਤੇ ਉਸਨੇ ਸਾਰੀ ਗੱਲ ਜਾਣਨੀ ਚਾਹੀ। ਸਾਰੀ ਗੱਲ ਸੁਣ ਕੇ ਪਾਰਵਤੀ ਨੇ ਪੁੱਛਿਆ, ਮਹਾਰਾਜ, ਇਸ ਕੰਨਿਆ ਦਾ ਵਿਆਹ ਹੁਣ ਕਿਸ ਦੁਲ੍ਹੇ ਨਾਲ ਹੋਵੇਗਾ? ਜਿਸ ਨਾਲ ਸੰਜੋਗ ਹੋਏ, ਸ਼ਿਵ ਜੀ ਨੇ ਉੱਤਰ ਦਿੱਤਾ। ਸੰਜੋਗ ਕਿਸ ਦੇ ਹੱਥ ਨੇ? ਪਾਰਵਤੀ ਨੇ ਪੁੱਛਿਆ। ਵਿਧ ਮਾਤਾ ਦੇ ਹੱਥ, ਸ਼ਿਵ ਜੀ ਨੇ ਕਿਹਾ। ਉਸੇ ਵੇਲੇ ਵਿਧ ਮਾਤਾ ਉਧਰੋਂ ਦੀ ਲੰਘੀ। ਸ਼ਿਵ ਜੀ ਨੇ ਵਿਧ ਮਾਤਾ ਵੱਲ ਇਸ਼ਾਰਾ ਕਰਕੇ ਪਾਰਵਤੀ ਨੂੰ ਕਿਹਾ, ਉਹ ਵੇਖ, ਵਿਧ ਮਾਤਾ ਜਾ ਰਹੀ ਹੈ। ਪਾਰਵਤੀ ਨੇ ਵਿਧ ਮਾਤਾ ਨੂੰ ਸੱਦ ਕੇ ਪੁੱਛਿਆ, ਭੈਣੇ, ਇਹਨਾਂ ਦੋਹਾਂ ਬਰਾਤਾਂ ਵਿੱਚੋਂ ਕੰਨਿਆ ਦਾ ਵਿਆਹ ਕਿਹੜੇ ਦੁਲ੍ਹੇ ਨਾਲ ਹੋਵੇਗਾ? ਵਿਧ ਮਾਤਾ ਨੇ ਅੰਤਰ ਧਿਆਨ ਹੋ ਕੇ ਦੋਹਾਂ ਦੇ ਸੰਜੋਗ ਵੇਖ ਕੇ ਕਿਹਾ, ਜਿਹੜੀ ਜੰਜ ਪੂਰਬ ਵਾਲੇ ਪਾਸਿਓਂ ਆਈ ਹੈ।
ਕੀ ਇਸ ਸੰਜੋਗ ਨੂੰ ਬਦਲਿਆ ਨਹੀਂ ਜਾ ਸਕਦਾ? ਪਾਰਬਤੀ ਨੇ ਸਹਿਜ ਸੁਭਾਅ ਪੁੱਛਿਆ। ਕਦੇ ਵੀ ਨਹੀਂ, ਕੋਈ ਵੀ ਹੋਣੀ ਨੂੰ ਨਹੀਂ ਬਦਲ ਸਕਦਾ। ਸਗੋਂ ਕੁਦਰਤ ਦੀਆਂ ਸਾਰੀਆਂ ਸ਼ਕਤੀਆਂ, ਤੁਸੀਂ ਤੇ ਦੇਵਤੇ ਵੀ ਇਸ ਸੰਜੋਗ ਨੂੰ ਸਿਰੇ ਚਾੜ੍ਹਨ ਵਿੱਚ ਸਹਾਇਕ ਹੋਵੋਗੇ, ਵਿਧ ਮਾਤਾ ਨੇ ਬੜੇ ਮਾਣ ਨਾਲ ਕਿਹਾ। ਮੈਂ ਵੀ? ਹਾਂ, ਤੂੰ ਵੀ। ਇਹ ਕਹਿ ਕੇ ਵਿਧ ਮਾਤਾ ਉੱਥੋਂ ਚਲੀ ਗਈ। ਪਾਰਬਤੀ ਨੂੰ ਕ੍ਰੋਧ ਆ ਗਿਆ ਤੇ ਕਹਿਣ ਲੱਗੀ, ਵੇਖੋ ਕਿਤਨੀ ਆਕੜ ਨਾਲ ਗੱਲ ਕਰ ਰਹੀ ਏ, ਮੈਂ ਇਸ ਦੀ ਆਕੜ ਨੂੰ ਭੰਨ ਕੇ ਰਹਾਂਗੀ। ਫਿਰ ਪਾਰਬਤੀ ਨੇ ਸ਼ਿਵ ਜੀ ਨੂੰ ਕਿਹਾ, ਮਹਾਰਾਜ, ਮੈਂ ਇਹ ਸੰਜੋਗ ਖੰਡਿਤ ਕਰਕੇ ਪੱਛਮੀ ਦਿਸ਼ਾ ਦੇ ਦੂਲ੍ਹੇ ਨਾਲ ਕੰਨਿਆ ਦਾ ਵਿਆਹ ਕਰਨਾ ਚਾਹੁੰਦੀ ਹਾਂ। ਪਾਰਵਤੀ, ਇਹ ਕਿਵੇਂ ਹੋ ਸਕਦਾ ਹੈ? ਪ੍ਰਾਲਬਧ ਨੂੰ ਤੂੰ ਨਹੀਂ ਬਦਲ ਸਕਦੀ, ਸ਼ਿਵ ਜੀ ਨੇ ਉੱਤਰ ਦਿੱਤਾ। ਪਰ ਤੁਹਾਨੂੰ ਮੇਰੀ ਗੱਲ ਮੰਨਣੀ ਹੀ ਪਏਗੀ। ਜਿਵੇਂ ਮੈਂ ਕਹਾਂਗੀ ਤੁਸੀਂ ਉਵੇਂ ਹੀ ਕਰੋਗੇ, ਪਾਰਬਤੀ ਨੇ ਕਿਹਾ। ਤੇਰੀ ਮੈਂ ਹਰ ਗੱਲ ਮੰਨਾਂਗਾ, ਪਰ ਯਾਦ ਰੱਖ ਤੂੰ ਸੰਜੋਗ ਨੂੰ ਨਹੀਂ ਬਦਲ ਸਕੇਂਗੀ, ਸ਼ਿਵ ਜੀ ਨੇ ਕਿਹਾ। ਤਾਂ ਫਿਰ ਇੱਕ ਕੰਮ ਕਰੋ, ਪੂਰਬੀ ਦਿਸ਼ਾ ਵੱਲੋਂ ਆ ਰਹੀ ਬਰਾਤ ਦੇ ਦੂਲ੍ਹੇ ਨੂੰ ਚੁਕਵਾ ਕੇ ਕਿਸੇ ਗੁਫਾ ਵਿੱਚ ਪਹੁੰਚਾ ਦਿਓ, ਪਾਰਬਤੀ ਨੇ ਤਰਲਾ ਕੀਤਾ। ਮੈਂ ਇਹ ਕੰਮ ਕਰਾ ਤਾਂ ਦਿਆਂਗਾ, ਪਰ ਇਸ ਦਾ ਲਾਭ ਕੋਈ ਨਹੀਂ ਹੋਣਾ। ਜੇ ਕੰਨਿਆ ਦੇ ਸੰਜੋਗ ਪੂਰਬੀ ਦਿਸ਼ਾ ਵਾਲੇ ਦੂਲ੍ਹੇ ਨਾਲ ਹਨ ਤਾਂ ਤੂੰ ਨਹੀਂ ਰੋਕ ਸਕਦੀ, ਸ਼ਿਵ ਜੀ ਨੇ ਕਿਹਾ। ਫਿਰ ਪਾਰਵਤੀ ਦੇ ਜ਼ੋਰ ਦੇਣ ਤੇ ਸ਼ਿਵ ਜੀ ਨੇ ਗਰੁੜ ਨੂੰ ਆਦੇਸ਼ ਦਿੱਤਾ ਕਿ ਉਹ ਪੂਰਬੀ ਦਿਸ਼ਾ ਵੱਲੋਂ ਆ ਰਹੀ ਬਰਾਤ ਦੇ ਦੂਲ੍ਹੇ ਨੂੰ ਚੁੱਕ ਕੇ ਕਿਸੇ ਦੂਰ ਦਰਾਡੀ ਗੁਫਾ ਵਿੱਚ ਛੱਡ ਆਵੇ। ਗਰੁੜ ਨੇ ਉਸ ਉਸੇ ਵੇਲੇ ਜਾ ਕੇ ਘੋੜੀ ਉੱਪਰ ਝਪੱਟਾ ਮਾਰਿਆ ਤੇ ਦੂਲ੍ਹੇ ਨੂੰ ਚੁੱਕ ਕੇ ਇੱਕ ਗੁਫਾ ਵਿੱਚ ਛੱਡ ਆਇਆ। ਉਧਰ ਕੰਨਿਆ ਦੀ ਮਾਂ ਤੇ ਪਿਓ ਵਿੱਚ ਝਗੜਾ ਚੱਲ ਰਿਹਾ ਸੀ। ਮਾਂ ਆਪਣੇ ਬਚਨਾਂ ਦੀ ਲਾਜ ਰੱਖਣਾ ਚਾਹੁੰਦੀ ਸੀ, ਪਰ ਪਿਓ ਆਪਣੀ ਜ਼ਬਾਨ ਨੂੰ ਝੁਠਲਾਣਾ ਨਹੀਂ ਸੀ ਚਾਹੁੰਦਾ। ਕੰਨਿਆ ਦੀ ਮਾਂ ਨੇ ਹੁਸ਼ਿਆਰੀ ਕੀਤੀ ਤੇ ਪਤੀ ਨੂੰ ਕਿਹਾ, ਤੁਸੀਂ ਬੇਸ਼ੱਕ ਆਪਣੀ ਮਰਜ਼ੀ ਦੇ ਦੂਲ੍ਹੇ ਨਾਲ ਹੀ ਧੀ ਵਿਆਹ ਲਓ, ਪਰ ਮੇਰੀ ਪੱਤ ਮਿੱਟੀ ਵਿੱਚ ਤਾਂ ਨਾ ਰੋਲੋ। ਮੇਰੇ ਪੇਕੇ ਪਿੰਡੋਂ ਜਿਹੜੀ ਬਰਾਤ ਆਈ ਹੈ ਉਸ ਨੂੰ ਖਾਣਾ ਤਾਂ ਭਿਜਵਾ ਦਿਓ, ਉਹ ਖਾ ਪੀ ਕੇ ਵਾਪਸ ਚਲੇ ਜਾਣਗੇ। ਸ਼ਾਹੂਕਾਰ ਇਹ ਗੱਲ ਮੰਨ ਗਿਆ। ਉਸੇ ਵੇਲੇ ਇੱਕ ਵੱਡੇ ਸਾਰੇ ਸੰਦੂਕ ਵਿੱਚ ਖਾਣਾ ਰੱਖ ਕੇ ਪੱਛਮੀ ਦਿਸ਼ਾ ਵਾਲੀ ਬਰਾਤ ਨੂੰ ਵੱਲ ਭੇਜਣ ਦੀ ਤਿਆਰੀ ਹੋਣ ਲੱਗੀ। ਮਾਂ ਨੇ ਹੁਸ਼ਿਆਰੀ ਵਿਖਾਉਂਦਿਆਂ ਉਸ ਸੰਦੂਕ ਵਿੱਚ ਖਾਣੇ ਦੇ ਨਾਲ ਹੀ ਕੰਨਿਆ ਨੂੰ ਸ਼ਿੰਗਾਰ ਕੇ ਬਿਠਾ ਦਿੱਤਾ, ਤਾਂ ਜੋ ਚੁੱਪ ਚਪੀਤੇ ਉੱਥੇ ਲਾਵਾਂ ਫੇਰੇ ਦਵਾ ਕੇ ਉੱਥੋਂ ਹੀ ਕੰਨਿਆ ਦੀ ਡੋਲੀ ਤੋਰ ਦਿੱਤੀ ਜਾਵੇ। ਉਧਰ ਸ਼ਿਵਜੀ ਤੇ ਪਾਰਵਤੀ ਬੈਠੇ ਗੱਲਾਂ ਕਰ ਰਹੇ ਸਨ। ਪਾਰਵਤੀ ਕਹਿਣ ਲੱਗੀ, ਮੈਂ ਵਿਧ ਮਾਤਾ ਦਾ ਅਹੰਕਾਰ ਤੋੜ ਕੇ ਰੱਖ ਦਿਆਂਗੀ। ਉਹ ਤਾਂ ਠੀਕ ਹੈ, ਪਰ ਜੇ ਉਹ ਪੂਰਬੀ ਦਿਸ਼ਾ ਵਾਲਾ ਦੂਲ੍ਹਾ ਭੁੱਖ ਨਾਲ ਹੀ ਮਰ ਗਿਆ ਤਾਂ ਵਿਧ ਮਾਤਾ ਦੀ ਹਾਰ ਨਹੀਂ ਹੋਵੇਗੀ। ਹਾਂ, ਜੇ ਪੂਰਬੀ ਦਿਸ਼ਾ ਦਾ ਗੱਭਰੂ ਜਿੰਦਾ ਹੋਵੇ ਤਾਂ ਦੂਜੀ ਥਾਂ ਕੰਨਿਆ ਦਾ ਵਿਆਹ ਹੋ ਜਾਵੇ, ਫਿਰ ਉਹ ਤੇਰੀ ਸ਼ਕਤੀ ਮੰਨੇਗੀ, ਸ਼ਿਵ ਜੀ ਨੇ ਕਿਹਾ।
ਤਾਂ ਫਿਰ ਗੁਫਾ ਵਿੱਚ ਉਸ ਨੂੰ ਖਾਣਾ ਪਹੁੰਚਾਉਣਾ ਜ਼ਰੂਰੀ ਹੈ। ਪਾਰਵਤੀ ਨੇ ਕਿਹਾ, ਤੁਸੀਂ ਖਾਣਾ ਭਿਜਵਾਉਣ ਦਾ ਕੋਈ ਪ੍ਰਬੰਧ ਕਰੋ। ਉਸੇ ਵੇਲੇ ਸ਼ਿਵ ਨੇ ਗਰੁੜ ਨੂੰ ਆਦੇਸ਼ ਦਿੱਤਾ ਕਿ ਉਹ ਜਿਸ ਗੁਫਾ ਵਿੱਚ ਦੂਲ੍ਹੇ ਨੂੰ ਛੱਡ ਆਇਆ ਹੈ, ਉੱਥੇ ਖਾਣਾ ਵੀ ਪਹੁੰਚਾ ਦੇਵੇ। ਗਰੁੜ ਉੜਦਾ ਹੋਇਆ ਕੰਨਿਆ ਦੇ ਘਰ ਗਿਆ। ਉੱਥੇ ਚਾਰ ਕਹਾਰ ਖਾਣੇ ਦਾ ਸੰਦੂਕ ਚੁੱਕ ਕੇ ਪੱਛਮੀ ਦਿਸ਼ਾ ਵੱਲ ਜਾ ਰਹੇ ਸਨ। ਗਰੁੜ ਨੇ ਉਹ ਸੰਦੂਕ ਝਪਟਾ ਲਈ ਅਤੇ ਗੁਫਾ ਵਿੱਚ ਹੀ ਪਹੁੰਚਾ ਦਿੱਤੀ। ਜਦੋਂ ਦੂਲ੍ਹੇ ਨੇ ਸੰਦੂਕ ਖੋਲ੍ਹਿਆ ਤਾਂ ਉਸ ਵਿੱਚ ਭੋਜਨ ਤੋਂ ਇਲਾਵਾ ਕੰਨਿਆ ਵੀ ਸੀ। ਉਹਨਾਂ ਦੋਵਾਂ ਨੇ ਇੱਕ ਦੂਜੇ ਦੇ ਗਲ ਵਿੱਚ ਹਾਰ ਪਾ ਕੇ ਵਿਆਹ ਕਰ ਲਿਆ ਤੇ ਭੋਜਨ ਛਕਣ ਲੱਗੇ। ਵਿਧ ਮਾਤਾ ਫਿਰ ਉਧਰੋਂ ਦੀ ਲੰਘੀ ਜਿੱਥੇ ਸ਼ਿਵ ਜੀ ਅਤੇ ਪਾਰਵਤੀ ਬੈਠੇ ਸਨ। ਪਾਰਵਤੀ ਨੇ ਵਿਧ ਮਾਤਾ ਨੂੰ ਆਵਾਜ਼ ਮਾਰ ਕੇ ਕਿਹਾ, ਨੀ ਹੁਣ ਤੂੰ ਸੰਜੋਗ ਕਿਵੇਂ ਜੋੜੇਂਗੀ? ਵਿਧ ਮਾਤਾ ਨੇ ਹੱਸ ਕੇ ਕਿਹਾ, ਉਹ ਸੰਜੋਗ ਤਾਂ ਜੁੜ ਗਿਆ ਏ, ਕੰਨਿਆ ਦਾ ਵਿਆਹ ਪੂਰਬੀ ਦਿਸ਼ਾ ਵਾਲੇ ਦੂਲ੍ਹੇ ਨਾਲ ਹੀ ਹੋਇਆ ਹੈ। ਪਰ ਪਰ ਉਹ ਤਾਂ ਗੁਫਾ ਵਿੱਚ ਬੰਦ ਹੈ। ਹਾਂ, ਕੰਨਿਆ ਨੂੰ ਉੱਥੇ ਹੀ ਪਹੁੰਚਾ ਦਿੱਤਾ ਗਿਆ। ਕਿਸ ਨੇ ਪਹੁੰਚਾਇਆ ਹੈ? ਤੂੰ। ਤੇ ਫਿਰ ਉਸਨੇ ਸਾਰੀ ਗੱਲ ਪਾਰਵਤੀ ਨੂੰ ਵੇਰਵੇ ਨਾਲ ਦੱਸੀ। ਪਾਰਵਤੀ ਨਿਰਾਸ਼ ਹੋ ਕੇ ਸ਼ਿਵਜੀ ਵੱਲ ਵੇਖਣ ਲੱਗੀ। ਸ਼ਿਵਜੀ ਨੇ ਕਿਹਾ, ਤੂੰ ਤੇ ਮੈਂ ਹੀ ਇਸ ਸੰਜੋਗ ਵਿੱਚ ਸਹਾਇਕ ਬਣੇ ਹਾਂ। ਵੇਖਿਆ ਦੋਸਤੋ, ਤਾਂ ਹੀ ਤਾਂ ਸਿਆਣੇ ਕਹਿੰਦੇ ਨੇ ਸੰਜੋਗ ਜ਼ੋਰਾਵਰ ਹੁੰਦੇ ਨੇ। ਕਹਾਣੀ ਖਤਮ, ਪੈਸਾ ਹਜਮ। ਕਿਵੇਂ ਲੱਗੀ ਫਿਰ ਕਹਾਣੀ ਸੰਜੋਗ? ਆਪਣੀ ਪ੍ਰਤੀਕਿਰਿਆ ਮੇਰੇ ਨਾਲ ਜ਼ਰੂਰ ਸਾਂਝੀ ਕਰਿਓ। ਤੇ ਹਾਂ ਸੱਚ, ਮੇਰੇ ਚੈਨਲ ਤੇ ਪਹੁੰਚੇ ਹੋ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਮੈਨੂੰ। ਮਿਲਦੇ ਹਾਂ ਫਿਰ ਇੱਕ ਨਵੀਂ ਕਹਾਣੀ ਦੇ ਨਾਲ। ਕਿੱਥੇ? ਇੱਥੇ ਹੀ, ਤੁਹਾਡੀ ਪਸੰਦੀਦਾ ਕਹਾਣੀ ਮੇਰੀ ਜ਼ੁਬਾਨੀ ਵਿੱਚ। ਧੰਨਵਾਦ।